ਅਰੇ ਅਰੇ ਅਰੇ, ਬਾਈਆਂ ਨੇ ਨਾ ਡਾਇਨਿੰਗ ਟੇਬਲ ਦੇ ਪੱਥਰ ਦੇ ਉੱਤੇ ਸੋਨਾ ਪਾ ਰੱਖਿਆ। ਕਿੱਥੋਂ ਲੈ ਕੇ ਆਉਣਾ ਵੀ ਇਹ ਡਿਜ਼ਾਈਨ?
ਜਿਹੜਾ ਵੀਰੇ ਡਿਜ਼ਾਈਨ ਹੈ, ਇਹ ਪੋਲਿਸਟਰ ਮਾਰਬਲ ਹੈ ਜਿਹੜਾ ਪਹਿਲੀ ਗੱਲ ਤਾਂ ਪੱਥਰ ਆਪਾਂ ਰੱਖਿਆ ਹੋਇਆ ਹੈ।
ਹਾਂਜੀ। ਠੀਕ ਹੈ।
ਉੱਪਰ ਜਿਹੜਾ ਤੁਸੀਂ ਪੱਤੀ ਕਹਿ ਰਹੇ ਹੋ, ਇਹ ਸਾਰੀ ਇਹਦੇ ਤੇ ਇੱਲੇ ਕੀਤੀ ਹੋਈ ਹੈ।
ਠੀਕ ਹੈ।
ਡਿਜ਼ਾਈਨ ਪੱਥਰ ਦੇ ਵਿੱਚ ਤੁਹਾਨੂੰ ਹੋਰ ਵੀ ਮਿਲ ਜਾਣਗੇ।
ਹਾਂ।
ਜੇ ਪੱਥਰ ਦੇ ਕੱਲੇ ਦੀ ਰੇਟ ਦੀ ਗੱਲ ਕਰੀਏ, ਪੰਦਰਾਂ ਹਜ਼ਾਰ ਦਾ ਆਪਣਾ ਕੱਲਾ ਪੱਥਰ ਪੱਥਰ ਹੀ ਹੈ ਜਿਹੜਾ ਆਪਾਂ ਡਾਈਨਿੰਗ ਤੇ ਰੱਖਿਆ ਹੋਇਆ।
ਕੀ ਬਾਤ ਹੈ ਬਾਈ।
ਹਾਂਜੀ।
ਵੀ ਫੁੱਲ ਕੁਆਲਿਟੀ ਮਿਲ ਜੂ। ਆਹ ਫਿਰ ਚੇਅਰਾਂ ਚੂਰਾਂ ਦਾ ਕੀ ਸੀਨ?
ਫੁੱਲ ਕੁਆਲਿਟੀ। ਚੇਅਰਾਂ ਜਿਹੜੀਆਂ ਬਣੀਆਂ ਹੋਈਆਂ ਨੇ, ਸਾਰੀ ਆਪਣੀ ਟਾਹਲੀ ਦੇ ਵਿੱਚ ਚੇਅਰਾਂ ਬਣੀਆਂ ਹੋਈਆਂ ਨੇਗੀਆਂ, ਤੇ ਜਿਹੜਾ ਤੇ ਕੱਪੜਾ ਲੱਗਾ ਹੋਇਆ ਸਾਰਾ ਹੈਵੀ ਸਵੈਡ ਦੇ ਵਿੱਚ ਕੱਪੜਾ ਲੱਗਾ ਹੋਇਆ।
ਹਾਂ ਹਾਂ, ਠੀਕ ਹੈ।
ਪਾਲਚ ਦੀ ਗੱਲ ਕਰੀਏ, ਸਾਰੀ ਸ਼ੈਂਪੇਨ ਦੇ ਉੱਤੇ ਪਾਲਚ ਹੋਈ ਆ, ਉੱਪਰ ਇਹਦੇ ਗਲੋਕਸੀ ਦਾ ਕੋਟ ਦਿੱਤਾ ਹੋਇਆ ਹੈਗਾ।
ਹਾਂ, ਠੀਕ ਹੈ। ਰੰਗ ਫਿਰ ਆਹੀ ਮਿਲੂ ਇਹਦੇ ਵਿੱਚ?
ਰੰਗ ਇਹ ਚ ਹੋਰ ਵੀ ਮਿਲ ਜਾਣਗੇ ਆਪਾਂ ਨੂੰ।
ਹਾਂ
ਜੇ ਪਾਲਚ ਦਾ ਚੇਂਜ ਕਰਾਉਣਾ ਹੈ, ਕੱਪੜੇ ਦਾ ਚੇਂਜ ਕਰਾਉਣਾ ਹੈ, ਉਹ ਤੁਸੀਂ ਆਪਦੀ ਚੋਇਸ ਅਕੋਰਡਿੰਗ ਰੈਡੀ ਕਰਵਾ ਸਕਦੇ ਹੋ।
ਹਾਂ,
ਪੱਥਰ ਚ ਵੀ ਤੁਹਾਨੂੰ ਡਿਜ਼ਾਈਨ ਮਿਲ ਜਾਣਗੇ।
ਜੀ ਜੇ ਕਿਸੇ ਬਈ ਨੇ ਪੱਥਰ ਨਹੀਂ ਲੈਣਾ?
ਜੇ ਪੱਥਰ ਨਹੀਂ ਲੈਣਾ, ਆਪਾਂ ਸ਼ੀਸ਼ੇ ਨਾਲ ਵੀ ਤੁਹਾਨੂੰ ਇਹ ਦੇ ਦਾਂਗੇ ਜੀ।
ਹਾਂ ਹਾਂ, ਰੇਟ ਰੂਟ ਫਿਰ?
ਰੇਟ ਇਹਦਾ ਜਿਹੜਾ ਸ਼ੀਸ਼ੇ ਨਾਲ ਹੀ ਪੰਜਾਹ ਹਜ਼ਾਰ ਦਾ ਆਪਾਂ ਤੁਹਾਨੂੰ ਦਿੰਨੇ ਆ।
ਹਾਂ ਹਾਂ
ਜੇ ਕਿਸੇ ਕਸਟਮਰ ਨੇ ਇਦਾਂ ਦੀ ਪੋਲਿਸਟਰ ਮਾਰਬਲ ਨਾਲ ਲੈਣਾ, ਤੇ ਸਾਡੇ ਡਾਈਨਿੰਗ ਟੇਬਲ ਦਾ ਸੱਠ ਹਜ਼ਾਰ ਰੇਟ ਹੈ ਜੀ।
ਹਾਂ, ਰੇਟ ਜਾਇਜ਼ ਆ?
ਰੇਟ ਪੂਰਾ ਜਾਇਜ਼ ਹੈਗਾ।
ਹਾਂ,
ਬਾਕੀ ਰਹਿੰਦੀ ਖੁੰਦੀ ਸਾਡੀ ਪਹੁੰਚ ਵੀ ਫ੍ਰੀ ਹੈ।
ਪਹੁੰਚ ਫ੍ਰੀ ਆ। ਚੱਕ, ਪੰਜਾਬ ਦੀ ਪੂਰੇ ਦੀ ਡਿਲੀਵਰੀ ਫ੍ਰੀ ਕਰਤੀ ਬਾਈਆਂ ਨੇ।
ਪਹੁੰਚ ਸਾਰੇ ਕਿਤੇ ਆਪਣੀ ਫ੍ਰੀ ਹੈ ਜੀ।
ਹੋਰ ਡਿਜ਼ਾਈਨ ਦੇ ਦੋਗੇ?
ਹੋਰ ਇਹ ਚ ਵਾਧੂ ਡਿਜ਼ਾਈਨ ਮਿਲ ਜਾਣਗੇ। ਇੱਕ ਜਿਵੇਂ ਆਹ ਕੈਮਰਾ ਇੱਧਰ ਘੁਮਾਈਓ, ਆਹ ਆਹ ਕੁਰਸੀ ਦਾ ਡਿਜ਼ਾਈਨ ਦੇਖੋ, ਜਿਵੇਂ ਕਈ ਜਾਣੇ ਆਪਣੇ ਨੈਚੁਰਲ ਦੇ ਵਿੱਚ ਪਸੰਦ ਕਰਦੇ ਨੇ।
ਹਾਂ, ਚੱਕ, ਹਾਂ
ਆਹ ਕੁਰਸੀ ਵੀ ਆਪਾਂ ਤੁਹਾਨੂੰ ਸੇਮ ਉਹੀ ਸ਼ੀਸ਼ੇ ਨਾਲ ਪੰਜਾਹ ਹਜ਼ਾਰ ਦਾ ਸੈੱਟ ਦੇ ਦਾਂਗੇ ਤੇ ਪੋਲਿਸਟਰ ਮਾਰਬਲ ਨਾਲ ਸੱਠ ਹਜ਼ਾਰ ਦਾ ਸੈੱਟ ਦੇ ਦਾਂਗੇ।
ਹਾਂ, ਜੇ ਕਿਸੇ ਵੀਰ ਨੇ ਆਉਣਾ ਹੋਵੇ ਭਾਜੀ, ਬਰਨਾਲੇ ਸ਼ਹਿਰ ਦੇ ਵਿੱਚ ਆਇਓ, ਬਰਨਾਲਾ ਬੁਰਜ, ਪ੍ਰੇਮ ਪ੍ਰਧਾਨ ਮਾਰਕੀਟ ਦੇ ਆਪੋਜ਼ਿਟ, ਤੇ ਬਾਕੀ ਵੀਡੀਓ ਦੇ ਵਿੱਚ ਨੰਬਰ ਚੱਲੀ ਜਾਂਦਾ, ਕਾਲ ਕਰ ਸਕਦੇ ਹੋ।
ਇਹ ਹਾਂਜੀ।